ਜਿੱਤੇ ਦੀਆਂ।
ਗੇਮ ਵੀ ਨਹੀਂ ਨਾ ਹੁੰਦੀ।
ਪਹਿਲਾ
ਚਾਹੀਏ ਧੰਨ ਧੰਨ ਪੀਰ ਲੈਸ਼ਨ
ਪਹਿਲਾ ਪਹਿਲਾ ਬੁਲਟ ਜਿੱਤਿਆ।
ਪੰਜ ਕੁ ਪਾ ਦੇ ਮੇਰਾ ਵੀਰ।
ਠੀਕ ਆ, ਠੀਕ ਆ।
ਕੋਲੇ ਭਰਾ ਮੜਾ ਜਿਹਾ ਰੱਖੀ ਯਾਰ, ਸਾਡਾ ਖਿਆਲ ਹੈ ਨਾ।
ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ ਭਰਾ ਨੂੰ।
ਬਾਈ ਫਿਰ ਹੋਰ ਕਾਇਮ ਆ?
ਸਤਿ ਸ੍ਰੀ ਅਕਾਲ ਜੀ। ਕਿਰਪਾ ਮਾਰ ਤਾਂ ਤਾਂ ਵੀ
ਤੇ ਕੱਪ ਵਧੀਆ ਚੱਲ।
ਖੇਡੇ ਸੀ ਕੱਲ।
ਅੰਬੜ ਗਈ ਪੂਛ ਜੀ ਨੂੰ ਤਾਂ ਗੱਲ ਇਹਦੀ ਝੋਟੀ ਦੀ ਪੂਛ ਨੂੰ।
ਕਿੰਨੇ ਮਾਰੇ ਕਹਿ ਦੇ ਤੇਰੇ?
ਪ੍ਰੀਤਮ ਭਲਵਾਨ ਜੀ ਜਿਹੜਾ ਉੱਠ ਕੇ ਖੜੇ ਹੋਏ ਤਾਂ ਪ੍ਰੀਤਮ ਭਲਵਾਨ ਜੀ ਨੇ ਜੱਗੀ
ਬਾਈ ਤੋਤੇ ਵਾਲੇ ਦੀ ਖੇਡ ਉਹ ਕਿਵੇਂ ਲੱਗੀ ਆ ਲੜਕ।
ਅੱਜ ਵਲੌਗ ਸ਼ੁਰੂ ਘਲੋਟੀ ਦੇ ਕਬੱਡੀ ਕੱਪ ਤੇ ਚੱਲੇ ਆ। Major League ਦਾ ਕਬੱਡੀ ਕੱਪ ਆ, ਕਰਾਉਂਦੇ ਆ ਤੁਹਾਡੀ ਗੱਲਬਾਤ ਅੱਜ ਸ਼ਾਹਕੋਟ ਦੀ ਟੀਮ ਨਾਲ। ਆਪਣੇ ਨਾਲ ਬਾਈ ਰੁਪਿੰਦਰ ਦੋਦਾ। ਹੋਰ ਬਾਈ?
ਪਹੁੰਚ ਗਿਆ ਬਾਈ ਆਪਾਂ, ਹੋਰ ਵਧੀਆ ਜਾਵਾਂ।
ਪਹੁੰਚ ਗਏ ਆਪਾਂ ਘਲੋਟੀ ਦੇ ਕਬੱਡੀ ਕੱਪ ਤੇ। ਬਾਕੀ
ਉਹ ਦੋਦੇ ਵਾਲਾ ਵਿਸ਼ੇਸ਼ ਤੌਰ ਤੇ ਵੱਡਾ ਧੰਨਵਾਦ ਹੈ ਸੋਨੀ, ਨੋਨੀ ਤੇ ਜੱਸੀ, ਕੁਲਵੰਤ ਸਿੰਘ ਜੀ ਮੰਡੇਰ।
ਖੇਡੇ ਸੀ ਕੱਲ।
ਅੰਬੜ ਗਈ ਪੂਛ ਜੀ ਨੂੰ ਤਾਂ ਗੱਲ ਇਹਦੀ ਝੋਟੀ ਦੀ ਪੂਛ ਨੂੰ।
ਕਿੰਨੇ ਮਾਰੇ ਕਹਿ ਦੇ ਤੇਰੇ?
ਫਿਰ ਤਿੰਨ ਦੋ ਉਹ ਤਿੰਨ ਨਾਲ ਫੜੇ ਫੜੇ ਨਿਕਲ ਗਿਆ।
ਦੋ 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 ਕਿੰਨੇ ਸੀ?
ਭੈਣ ਚੋਦ ਨਾਮ ਮੈਂ ਕਿੱਥੇ ਮੈਂ ਮੈਂ ਤਾਂ ਫੁੱਲ ਨੂੰ ਫਿਰ ਬਣਾਉਂਦਾ
ਤੂੰ ਪਿੱਛੇ ਖੜੇ ਸੀ। ਸਾਰੇ।
ਬਾਈ ਦਾ
ਇੱਥੇ ਕੱਪ ਵਾਸਤੇ।
ਮਾੜਾ ਬਾਅਦ ਚ ਵੇਖ ਲਈ, ਠੀਕ ਆ।
ਹਾਂਜੀ, ਮੈਚ ਆ ਆਪਣਾ ਕੁਆਟਰ ਫਾਈਨਲ ਮੈਚ ਆ ਪਹਿਲੇ ਰਾਉਂਡ ਦਾ ਹੀ।
ਬਾਗੀ ਦੀ ਚਾਲ ਸੁਪਨੇ ਲੈਂਦੇ ਜਿਹੜੇ ਮੁੰਡੇ ਨਵੇਂ ਆਉਂਦੇ ਕਬੱਡੀ ਵਿੱਚ ਮੇਰੇ ਵੀਰੋ, ਪਰ ਸੁਪਨੇ ਪੂਰੇ ਉਹਨਾਂ ਦੇ ਹੁੰਦੇ ਆ ਜਿਹੜੇ ਮਿਹਨਤ ਕਰਦੇ ਆ, ਜਿਹੜੇ ਸਟਰਗਲ ਕਰਦੇ ਆ। ਆ ਮੁੰਡਾ।
ਹਾਂਜੀ ਮਿੱਤਰੋ, ਆਪਣੀ ਸ਼ਾਹਕੋਟ ਦੀ ਟੀਮ ਦਾ ਮੈਚ ਹੈਗਾ ਮਾਨਕ ਫਗਵਾੜੇ ਨਾਲ, ਕੁਆਟਰ ਫਾਈਨਲ ਮੈਚ ਆ। ਚੱਲੇ ਆ ਹੁਣ ਆਪਾਂ ਗਰਾਊਂਡ 'ਚ, ਮੈਚ ਦਾ ਹਾਫ ਸਮਾਂ ਹੋ ਗਿਆ। ਦਿਖਾਉਂਦੇ ਤੁਹਾਨੂੰ ਗਰਾਊਂਡ ਦੀ ਐਂਟਰੀ।
ਅੱਜ ਟੌਪਰ ਨੂੰ ਬੁਲਾ ਕੇ ਇੱਥੇ ਮਾਨ ਕਰ ਦੇ ਰਹੇ ਹੈ। ਲਵਪ੍ਰੀਤ।
ਕਬੱਡੀ ਚੌਧਰਵਾਲ ਹੈ।
ਬਹੁਤ ਕਹਿੰਦੇ ਗੱਗੀ ਕਬੱਡੀ ਪਾਉਣ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਆਇਆ। ਆਹ ਦੋ ਖਿਡਾਰੀਆਂ ਦੇ ਦਰਮਿਆਨ ਉਹ ਫੜਿਆ ਗਿਆ ਸਕੰਜਾ ਟਾਈਟ ਹੈ, ਜ਼ੋਰ ਲੱਗਾ ਹੋਇਆ। ਮੈਚ ਕਹਿੰਦੇ ਆਖਰੀ ਪੜਾਅ ਦੇ ਖੇਡਿਆ ਜਾ ਰਿਹਾ ਹੈ। ਸਿੱਧੂ ਕੌਣ ਇਹ ਸ਼ੱਕ ਤੇ ਰਹਿਣੀ ਹੈ, ਮੇਲਾ ਚੱਲਦਾ ਘਲੋਟੀ ਦੇ ਵਿੱਚ, ਧੱਕ ਤੇ ਪੈਣੀ ਹੈ, ਆਹ ਧੱਕ ਤੇ ਪੈਣੀ ਹੈ, ਜ਼ੋਰ ਲੱਗਾ ਹੋਇਆ। ਇੱਕ ਪਾਸੇ ਗੁਰਦਾਸਪੁਰੀਏ, ਦੂਸਰੇ ਪਾਸੇ ਮੁੰਡੇ ਸਮਰਾਲੇ ਵਾਲੇ, ਔਰ ਸੁੱਟਣ ਦੀ ਕੋਸ਼ਿਸ਼ ਕੀਤੀ ਹੈ। ਔਰ ਬਹੁਤ ਕਰਦਾ ਜਦੋਂ ਪਹਿਲਾ ਨੰਬਰ ਜ਼ਰੂਰੀ ਹੈ ਕਿ ਮੈਂ ਕੌਮੀ ਵਿੱਚ ਰੇਕਾਂ ਪੈਂਦੀਆਂ, ਜੱਫੇ ਲੱਗਦੇ, ਆਖੋ ਜ਼ੋਰ ਜਵਾਨਾਂ ਦੇ। ਮੈਂ ਵੀ ਘਲੋਟੀ ਵਾਲੇ ਜਿਹਨੂੰ ਜਿਹਨੂੰ ਦੂਜਾ ਮੈਚ ਵਧੀਆ ਲੱਗਿਆ, ਇੱਕ ਵਾਰੀ ਮੁੰਡੇ ਨੇ ਤਾੜੀਆਂ ਮਾਰੇ ਜ਼ੋਰਦਾਰ। ਰੁਪਿੰਦਰ ਵੀ ਆ ਗਿਆ ਕਹਿੰਦੇ ਦੋਦੇ ਵਾਲਾ, ਵੱਡਾ ਮੱਲ ਖੇਡ ਕਬੱਡੀ ਦਾ। ਬਾਬਾ ਬੰਦਾ ਸਿੰਘ ਬਹਾਦਰ ਕਬੱਡੀ ਕਲੱਬ ਸਮਰਾਲੇ ਦੇ ਨੰਬਰ ਨੇ ਸਾਢੇ ਅਠਾਈ ਤੇ ਨਾਨਕਸਰ ਗੁਰਦਾਸਪੁਰ ਦੇ ਨੰਬਰ ਨੇ ਅਠੱਤੀ, ਅਠੱਤੀ। ਬਹੁਤ ਵਧੀਆ ਮੁਕਾਬਲਾ ਖੇਡਿਆ ਗਿਆ। ਅਗਲੇ ਮੈਚ ਦੀਆਂ ਦੋਨੇ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ। ਅਗਲੇ ਮੈਚ ਦੀਆਂ ਦੋਨੇ ਟੀਮਾਂ।
ਪ੍ਰੋਫੈਸਰ ਮੱਖਣ ਸਿੰਘ ਹਕੀਮਪੁਰ ਵਾਲੇ ਸਾਡੀ ਖੇਡ ਕਮੇਟੀ ਦੇ ਬਾਬਾ ਬੋਹੜ ਇਸ ਮਾਈਕ ਤੇ ਆਉਣਗੇ ਔਰ ਉਹਨਾਂ ਦੇ ਨਾਲ ਅਮਰੀਕ ਖੋਸਾ ਕੋਟਲਾ ਜੀ ਹੋਣਗੇ ਔਰ ਜਨਾਬ ਮੱਖਣ ਅਲੀ ਜੀ ਵੀ ਆ ਗਏ ਹੈ।
ਆ ਬਿੱਲਾ ਜੀ ਇਧਰ।
ਖੇਡ ਕਮੇਟੀ ਦੀ ਉਹ ਆਵਾਜ਼ ਆ, ਆਪਾਂ ਭਾਗਾਂ ਵਾਲੇ ਨੇ ਵੀ ਅੱਜ ਘੋਟੀ ਵਿੱਚ ਪ੍ਰੋਫੈਸਰ ਮੱਖਣ ਸਿੰਘ ਜੀ ਵੀ ਆਏ ਹੈ, ਮੱਖਣ ਅਲੀ ਜੀ ਵੀ ਆਏ ਹੈ, ਅਮਰੀਕ ਖੋਸਾ ਕੋਟਲਾ ਵੀ ਆਇਆ ਹੈ ਤੇ ਨਾਲ ਸਾਡਾ ਭਰਾ ਰੋਡਾ ਦਾ ਸਰਾਜ ਵੀ ਆਇਆ ਹੈ। ਇਹਨਾਂ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਹੈ। ਸਾਰੇ ਭਰਾਵਾਂ ਦੇ ਸਹਿਯੋਗ ਦੇ ਨਾਲ ਵੱਡਾ ਕਬੱਡੀ ਕੱਪ ਹੋ ਰਿਹਾ ਹੈ। ਹਾਂਜੀ ਸਰਦਾਰ ਜੀ।
ਹਾਂ, ਇਧਰ ਇੱਕ ਵੀਰ ਆਇਆ ਪ੍ਰੀਤ ਟਵਾਈ ਤੋਂ, ਜਿਨ੍ਹਾਂ ਨੇ ਲੱਕੀ ਡਰਾ ਦੇ ਵਿੱਚ ਸਾਈਕਲ ਕੱਢਣੇ, ਦੋ ਸਾਈਕਲ ਕੱਢਣਗੇ। ਪਿਆਰ ਕਰ ਲਿਆ, ਇੱਕ ਵਾਰੀ ਤਾੜੀਆਂ ਮਾਰੇ ਜ਼ੋਰਦਾਰ। ਲੱਲੀ ਵਾਲਾ ਬਿੱਲੀ ਵੀ ਆ ਗਿਆ, ਚੱਕਾ ਵਾਲਾ ਦੀਸ਼ਾ ਵੀ ਆ ਗਿਆ, ਦੇਸੀ ਫਰਮਾਨੇ ਵਾਲਾ ਵੀ ਆ ਗਿਆ, ਬੱਕਰ ਝੱਲੇ ਵਾਲਾ ਸੋਨੀ ਵੀ ਆ ਗਿਆ, ਜੱਟਾਂ ਵਾਲਾ ਅਮਰਤ ਵੀ ਆ ਗਿਆ। ਦੁਨੀਆ ਦੇ ਟੌਪ ਦੇ ਮੱਲ ਅੱਜ ਘਲੋਟੀ ਦੇ ਵਿੱਚ ਆ ਗਏ ਆ।
ਹੁਣ ਕਹਿ ਲਓ ਵੀ ਰੋਡਿਆਂ ਵਾਲਿਆਂ ਦੀ ਗੱਲ ਇੱਥੇ ਮੁੱਕਦੀ ਵੀ ਸਾਰਾ ਖੇਡ ਜਗਤ ਅੱਜ ਘਲੋਟੀ ਵਿੱਚ ਆ ਗਿਆ ਹੈ।
ਪਹਿਲਾ ਮੈਚ ਆ ਮਿੱਤਰੋ ਆਪਣੀ ਟੀਮ ਸ਼ਾਹਕੋਟ ਲਾਇਨਸ ਦਾ ਫਗਵਾੜੇ ਮਾਨਕ ਫਗਵਾੜੇ ਨਾਲ।
ਸਤਿਕਾਰ ਸਾਹਿਬ ਤੋਂ ਸੁੱਤਰ ਬੇਨਤੀ ਹੈ ਪ੍ਰੋਫੈਸਰ ਮੱਖਣ ਤੇ ਨਾਲ ਸਾਡਾ ਭਰਾ ਈਸ਼ੂ ਸ਼ਰਮਾ ਹੈ ਤੇ ਨਾਲ ਸਾਡਾ ਭਰਾ ਈਸ਼ੂ ਸ਼ਰਮਾ ਹੈ। ਅਮਰੀਕਾ ਹੈ, ਨੀਕੇ ਤੋਂ ਅਮਰੀਕ ਬਣਾਇਆ ਤੁਸੀਂ ਪੰਜਾਬੀ ਵੀਰੋ, ਨੀਕੇ ਤੋਂ ਅਮਰੀਕ ਬਣਾਇਆ ਹੈ ਤੁਸੀਂ। ਪੰਜਾਬੀ ਦੀ ਗੱਲ ਕੀਤੀ ਹੈ ਨਾ ਵੀ ਅਮਰੀਕ ਸਿੰਘ ਤੂੰ ਬਾਕੀ ਕੁਝ ਨਵਾਂ ਕੀਤਾ, ਵੱਖਰਾ ਕੀਤਾ ਹੈ ਤੇ ਤਾਂ ਹੀ ਤੇ ਖੇਡ ਜਗਤ ਨੇ ਤੈਨੂੰ ਮਾਣਾ ਮੋਈ ਪਿਆਰ ਦਿੱਤਾ ਹੈ। ਰਵੀ ਕੇਂਦਰ ਵੀਰ ਹੈ। ਅੱਜ ਮੇਜਰ ਲੀਗ ਕਬੱਡੀ ਫੈਡਰੇਸ਼ਨ ਸਿਰੇ ਦੀ ਟੱਕਰ ਔਰ ਇਸ ਤੋਂ ਜੋ ਅਗਲੀ ਗੱਲ ਹੈ, ਸਾਡੀ ਖੇਡ ਕਮੇਟੀ ਦੇ ਬਾਬਾ ਬੋਹੜ ਪ੍ਰੋਫੈਸਰ ਮੱਖਣ ਸਿੰਘ ਹਕੀਮਪੁਰ ਵਾਲੇ ਔਰ ਉਹਨਾਂ ਦੇ ਨਾਲ ਅਮਰੀਕ ਖੋਸਾ ਕੋਟਲਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਬਹੁਤ ਵੱਡੀ ਧਰਤੀ ਹੈ। ਜਦੋਂ ਬੋਰਡਾਂ ਦੇ ਉੱਪਰ ਧਿਆਨ ਪਿਆ ਤੇ ਉੱਪਰ ਮੋਟਾ ਕਰਕੇ ਲਿਖਿਆ ਸ਼ਹੀਦ ਊਧਮ ਸਿੰਘ ਸਪੋਰਟਸ ਕਲਚਰ ਕਲੱਬ, ਪਿੰਡ ਘਲੋਟੀ। ਬੜੇ ਮਾਣ ਵਾਲੀ ਗੱਲ ਹੈ ਵੀ ਇਹਨਾਂ ਪ੍ਰਬੰਧਕਾਂ ਨੇ ਤਾਂ ਸ਼ਹੀਦਾਂ ਨੂੰ ਯਾਦ ਰੱਖਿਆ ਹੈ। ਐਲਾਨ ਕਰਦੇ ਵੀ ਸੁਲਤਾਨ ਦੀਆਂ ਤਿੰਨ ਪੈਣਗੀਆਂ ਤੇ ਗਿਆਰਾਂ ਹਜ਼ਾਰ ਦਿੱਤਾ ਜਾਵੇਗਾ। ਲਓ ਮਾਲਾ ਗੋਬਿੰਦਪੁਰੇ ਵਾਲਾ ਇਹ ਪਹਿਲਾਂ ਆਖਿਆ ਹੈ ਵੀ ਕਿਤੇ ਨਾ ਕਿਤੇ ਹੋ ਜਾਂਦਾ, ਪਰ ਇਹ ਸਿਆਣਾ ਰੇਡਰ ਹੈ।
ਹਾਂ, ਦੁਨੀਆ ਸ਼ਰੀਫ ਕਹਿੰਦੀ ਆ ਨੌਜਵਾਨੋ, ਪਰ ਹੁਣ ਦੇਖਦਾ ਵੀ ਇਸ ਸ਼ਰੀਫ ਨੂੰ ਕਿਹੜਾ ਸਾਹਮਣੇ ਯੋਧਾ ਟੱਕਰਦਾ ਹੈ ਕਿ ਜੰਗ ਜਿੱਤਣ ਦੇ ਵਾਸਤੇ ਜਿਹੜਾ ਹਰਦਮ ਰਹੇ ਤਿਆਰ, ਉਹਦੀ ਜਿੱਤ ਹਮੇਸ਼ਾ ਦੋਸਤੋ ਜਿਹੜਾ ਪਹਿਲਾਂ ਕਰਦੇ ਵਾਰ। ਉਹ ਮੁਕਾਬਲਾ ਚੱਲਦਾ ਹੋਇਆ ਹੈ। ਅੱਜ ਮਾਂ ਖੇਡ ਕਬੱਡੀ ਦਾ ਰੰਗ ਰੂਪ ਅੱਜ ਘਲੋਟੀ ਦੇ ਇਸ ਮੈਦਾਨ ਦੇ ਵਿੱਚ, ਸੰਤ ਈਸ਼ਰ ਸਿੰਘ ਸਟੇਡੀਅਮ ਵਿੱਚ ਵੱਖਰਾ ਹੀ ਹੈ। ਆਓ ਦੇਖਦਾ ਸਾਹਮਣੇ ਮੈਦਾਨ ਦੇ ਵਿੱਚ ਲੋਕੀ ਆਨ ਆ ਗਿਆ ਹੈ। ਮੈਂ ਤਾਂ ਕਹਿੰਦਾ ਇੰਡੀਅਨ ਸ਼ੇਰ ਆ ਗਿਆ ਹੈ। ਆਓ ਇੰਡੀਅਨ ਸ਼ੇਰ ਜਿਹੜਾ ਮੈਦਾਨ ਦੇ ਵਿੱਚ ਹੈ, ਬਾਪ ਸਾਹਮਣੇ ਹੈ ਤੇ ਦੇਖਦੇ ਮੁਕਾਬਲਾ ਹੈ। ਔਰ ਹੁਣ ਦੇਖੋ ਕਹਿੰਦੇ ਰੋਹ ਵਿੱਚ ਆ ਗਿਆ ਬੱਬਰ ਸ਼ੇਰ, ਬਾਤ ਸੁਲਤਾਨ ਦੇ ਸੁਲਤਾਨ ਆਏ। ਇਹ ਸਰਦਾਰ ਪ੍ਰੀਤਮ ਸਿੰਘ ਸ਼ਮਸ਼ਪੁਰ ਵਾਲੇ ਪਟਿਆਲੇ ਦਾ ਹੈ, ਇਹ ਵਾਸੀ ਹੈ ਨੌਜਵਾਨ। ਲੈ ਵੀ ਅਮਰੀਕਾ
ਸੱਤਾ ਟੱਲ ਯੂਕੇ, ਵਿਸ਼ਾ ਕੂੰਦਰ ਕੀਤਾ ਜੋਗਾ ਬ੍ਰਦਰ ਯੂਕੇ, ਵੈਨਕੂਵਰ ਕਬੱਡੀ ਕਲੱਬ, ਗਿਆਨ ਵੜਿੰਗ, ਸਨੀ ਸਹੋਤਾ, ਸੰਤੋਖ ਢੇਸੀ, ਰਾਣਾ ਗਿੱਲ, ਮਨਜੀਤ ਵਾਸੀ, ਧਰਮਜੀਤ ਸਿੰਘ ਸੋਢੀ ਖਹਿਰਾ Canada, metro Punjabi sports club Toronto, Baba Malupur U K, Tarndeep Sangha, Balwinder Daler U K, ਨਾਲ ਹੀ ਬੈਲਜੀਅਮ, ਬਲਹਾਰ ਬੈਲਜੀਅਮ, ਜੀਤੂ ਮਨਸੂਰਵਾਲ, ਰਜੀਤ ਜੋਸ਼ਣ ਔਰ ਉੱਤੇ ਦੀਪਾ ਸੋਤਾ ਨਾਲ ਪਾਲਾ। ਗਿਆਰਾਂ ਹਜ਼ਾਰ ਦੀ ਕਬੱਡੀ ਹੈ। ਇਹ ਕਹਿੰਦੇ ਗਿਆਰਾਂ ਹਜ਼ਾਰ ਲੱਗਿਆ ਹੋਇਆ ਹੈ। ਪਿੰਡ ਕਹਿੰਦੇ ਚੱਠਾ ਗੋਬਿੰਦਪੁਰਾ ਤੋਂ ਕਿਤੇ ਪਾਰਸੋਣੀ ਵੀਰ ਨੇ, ਬੱਬੂ ਸਿੱਧੂ ਬਾਗੀ ਸੁੱਖੀ ਸਰਾਓ, ਨਾਲ ਕਹਿੰਦੇ ਫਲੋਰ ਹੋਣੀ, ਰਿੰਕੂ ਹੋਣੀ, ਚਮਕੌਰ ਸਰਾਓ, ਬੇਟਾ ਜ਼ਿਮੀਂਦਾਰ, ਨਾਲ ਇੰਦਰਜੀਤ ਜੱਸੀ ਹੋਣੀ ਵੀਰ ਨੇ। ਆਓ ਕਹਿੰਦੇ ਦੋ ਸਕਸੈਸ ਹੋ ਗਈ ਹੈ। ਲੈ ਵੀ ਸੁਲਤਾਨ ਤੀਹ ਤਰੀਕ ਆ ਗਈ ਹੈ। ਝੋਟੇ ਨੇ ਇੱਕ ਪਿਆਰੇ ਪੁੱਤ ਨੇ ਮੇਰੇ ਮਿੱਤਰੋ। ਆਓ ਸਾਹਮਣੇ ਕਹਿੰਦੇ ਇਸ ਵੇਲੇ ਆ ਚਰਾਗ ਦੀਨ, ਇੱਕ ਪਾਸੇ ਬਾਦਸ਼ਾਹ ਔਰ ਦੂਜੇ ਪਾਸੇ ਜਿਹੜਾ ਫਿਰੋਜ਼ਪੁਰ ਦਾ ਮਈਆਂ ਵਾਲਾ ਪਿੰਡ ਹੈ। ਮੈਂ ਪਹਿਲਾਂ ਕਿਹਾ ਵੀ ਇਹ ਸਿਆਣਾ ਹੈ, ਇਹ ਕੌਂਟੀ ਵਾਲਾ ਸਿਆਣਾ ਹੈ।
ਸਿੰਘ ਜੀ ਪ੍ਰੀਤਾ ਨੂੰ ਚੁਣਿਆ ਗਿਆ ਹੈ ਔਰ ਜਿਹੜੇ ਵਾਈਸ ਕੈਪਟਨ ਬਣੇ ਸਰਦਾਰ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਅਮੀ ਚੰਦ ਦੇ ਬੇਟੇ ਸ਼੍ਰੀ ਦੇਵੀ ਦਿਆਲ ਜੀ। ਮਾਣ ਵਾਲੀ ਗੱਲ ਹੈ, ਸ਼੍ਰੀ ਦੇਵੀ ਦਿਆਲ ਜੀ ਉੱਨੀ ਸੌ ਸਤੱਤਰ ਦੇ ਵਿੱਚ ਜਾ ਕੇ ਫਿਰ ਇੰਗਲੈਂਡ ਦੇ ਵਿੱਚ ਧੁੰਮਾਂ ਪਾਈਆਂ। ਉਹ ਪਲ ਮੇਰੇ ਬਾਪੂ ਨੇ ਕਹਿਣਾ, ਮੱਖਣਾ ਐਦਾਂ ਦੇ ਬਣਨ ਦੀ ਕੋਸ਼ਿਸ਼ ਕਰੋ, ਦੇਖ ਲਿਸ਼ਕਾਂ ਮਾਰਦਾ ਸਰੀਰ ਪੱਬਾ ਭਾਰ ਮੱਚਦਾ ਫਿਰਦਾ ਹੈ। ਬੜਾ ਪੱਬਾ ਦਾ ਛੋਲਾ ਸੀਗਾ, ਧਰਤੀ ਅੱਡੀ ਨਹੀਂ ਸੀ ਲਾਉਂਦਾ ਅਮੀ ਚੰਦ ਦਾ ਬੇਟਾ ਦੇਵੀ ਦਿਆਲ। ਇਹੋ ਜਿਹੇ ਪੁੱਤ ਜਿਹੜੇ ਹੈ ਮਾਮਾ ਪੰਜਾਬ ਦੀ ਧਰਤੀ ਨੂੰ ਲੋੜ ਹੈ, ਉਹ ਸਾਡੇ ਵਿਚਕਾਰ ਨੇ, ਸਾਡੇ ਦੂਰ ਨਹੀਂ ਗਏ। ਲਓ ਕੁਲਵਿੰਦਰ ਦੀ ਅਗਲੀ ਕਬੱਡੀ ਮੈਦਾਨ ਦੇ ਵਿੱਚ ਪੈ ਗਈ ਹੈ ਔਰ ਦੂਜੇ ਹਾਫ ਦੀ ਪਹਿਲੀ ਕਬੱਡੀ। ਮਤਲਬ ਸੱਜੀ ਗਲੀ ਤੇ ਚਿਰਾਗ ਦੀ ਨੂੰ ਦੇਖਦਾ ਵੀ ਕਿਹਦੇ ਕੰਨ ਵਿੱਚ ਕੀ ਫੂਕ ਮਾਰੀ ਬੈਠਾ ਹੈ ਵੀ ਸੁਲਤਾਨ ਆ ਰਿਹਾ ਹੈ। ਔਰ ਡਬਲ ਟੱਚ ਪੁਆਇੰਟ ਸੁਲਤਾਨ ਦਾ। ਇਹ ਹੈ ਪ੍ਰੀਤਮ ਪਹਿਲਵਾਨ ਦਾ। ਪ੍ਰੀਤਮ ਪਹਿਲਵਾਨ ਜੀ ਜਿਹੜਾ ਉੱਠ ਕੇ ਖੜੇ ਹੋਏ ਤਾਂ ਪ੍ਰੀਤਮ ਪਹਿਲਵਾਨ ਜੀ ਨਾਲ ਜੱਗੀ ਭਦੌੜ ਜੀ ਵੀ ਸਾਡੇ ਪ੍ਰਸਿੱਧ ਕਬੱਡੀ ਖਿਡਾਰੀ ਆਏ ਹੋਏ ਹੈ, ਬੜਾ ਮਾਣ ਵਾਲੀ ਗੱਲ ਹੈ। ਆਹ ਦੇਖੋ ਪਹਿਲਵਾਨ ਜੀ ਜਿਨ੍ਹਾਂ ਦਾ ਐਲਾਨ ਕੋਬਰੇ ਦਾ ਖਿਤਾਬ ਮਿਲ ਗਿਆ ਹੈ। ਇਹ ਵੀ ਕਾਕੇ ਸੁਖਦਾਉ ਤੇਰਾ ਇਹ ਰੇਡਰ ਜਿਹੜਾ ਕੋਬਰੇ ਦੇ ਤੌਰ ਤੇ ਜਾਣਿਆ ਜਾਊਗਾ। ਉਧਰਲੇ ਪਾਸੇ ਹੈਪੀ ਜੀ, ਸਾਡੇ ਲਾਡੀ ਸਿੱਧੂ ਜੀ, ਉਹਨਾਂ ਦੇ ਸਾਰੇ ਮਿੱਤਰ ਸੱਜਣ ਪੁੱਜੇ ਹੈ। ਬਹੁਤ ਬਹੁਤ ਧੰਨਵਾਦ ਹੈ।
ਰਿੱਕੀ ਰੋਜ਼ ਬੱਚਾ ਬਈ ਆਇਆ ਹੋਇਆ। ਇੱਕ ਦਿਨ ਲੱਕੀ, ਅਮਰਿੰਦਰ ਤੇ ਰਿੱਕੀ ਅਜਨੌਦ ਇਕੱਠੇ ਹੋ ਗਏ। ਮੈਂ ਆਖਿਆ ਵੀ ਕਿਸੇ ਗੱਲ ਨੂੰ ਇਕੱਠੇ ਹੋਏ ਆ। ਮੈਨੂੰ ਧੰਨਵਾਦ ਹੈ ਕਿ ਮਿੱਤਰਾਂ ਨੇ ਕੰਮ ਕਹਿੰਦੇ ਉਹ ਕੱਢਿਆ ਆਹ ਜਿਹੜੇ ਅੜ ਗਏ ਲੋਕਾਂ ਤੋਂ। ਮੈਨੂੰ ਧੰਨਵਾਦ ਹੈ। ਆ ਸੁਲਤਾਨ ਦੀ ਕੌਡੀ ਉਸਤਾਦ ਜੀ ਪੰਜ ਹਜ਼ਾਰ ਦੀ।
ਜਿੱਥੋਂ ਦਾ ਜੀਤਾ ਹੈ, ਜਿੱਥੋਂ ਦਾ ਅਮਰਜੀਤ ਸਰਪੰਚ ਆਪਣੇ ਸਮੇਂ ਦੇ ਪ੍ਰਸਿੱਧ ਕਬੱਡੀ ਖਿਡਾਰੀ ਰਹੇ ਹੈ। ਲਓ ਦੂਰੋਂ ਆਓ, ਵਾਹ, ਉਹ ਕੈਂਚੀ ਗੁੱਟ ਤੋਂ ਲਾਉਣੀ ਸਿੱਖ ਕੇ ਪਕੜ ਬਣਾ ਲਾ ਲੱਤਾਂ ਦੀ ਹੁਣ।
ਸਾਡਾ ਨਹੀਂ, ਉਹ ਤੁਹਾਡਾ ਮੇਲਾ ਹੋਣਾ ਤੀਹ ਤਰੀਕ।
ਲਓ ਜੀ, ਅਗਲੀ ਕਬੱਡੀ ਪੈ ਗਈ ਅਮਰੀਕ ਸਿੰਘ। ਤੀਹ ਤਰੀਕ ਨੂੰ ਕਿੱਥੇ ਮੇਲਾ ਹੋਣਾ, ਇਸ ਰੇਡ ਤੋਂ ਬਾਅਦ ਜ਼ਰੂਰ ਆਪਾਂ ਗੱਲ ਸਾਂਝੀ ਕਰਾਂਗੇ। ਉਧਰਲੇ ਪਾਸੇ ਵੇਖੋ ਸਾਹਮਣੇ ਛੋਟਾ ਸੋਹਣ ਕਹਿ ਦਿੰਦੇ ਆ, ਵੱਡਾ ਸੋਹਣ ਰੁੜਕੀ ਵਾਲਾ ਹੈ, ਇਹ ਛੋਟਾ ਸੋਹਣ ਫਿਲੌਰ ਦੇ ਨਾਲ ਨਗਰ ਪਿੰਡ ਹੈ, ਨਗਰ ਦੇ ਨਾਲ ਆਪਣਾ ਤੇ ਉੱਪਰ ਦੇ ਬਿਲਕੁਲ ਨਾਲ ਵਸਿਆ ਹੋਇਆ ਪਿੰਡ ਹੈ। ਅੱਛਾ, ਭਾਦਸੋਂ ਦਾ ਮੇਲਾ ਹੈ। ਵਾਹ ਬਈ ਵਾਹ, ਫੇਰ ਤੇ ਸ਼ਮਸ਼ ਪੁਰੀਆ ਸੁਲਤਾਨ ਵੀ ਪੂਰੀ ਤਰ੍ਹਾਂ ਇਨਵੋਲਵ ਹੋਏਗਾ। ਉਧਰਲੇ ਪਾਸੇ ਲਓ ਸੁਲਤਾਨ ਪਾਉਣ ਲੱਗੇ ਵਾਪਸ ਮੈਦਾਨ ਦੇ ਵਿੱਚ। ਅਗਲੇ ਮੈਚ ਦੀਆਂ ਟੀਮਾਂ ਨੂੰ ਸੱਦਾ ਦਿੱਤਾ ਜਾ ਚੁੱਕਾ ਹੈ ਔਰ ਮੈਚ ਦੂਸਰੇ ਹਾਫ ਦੀ ਖੇਡ ਦੇ ਵਿੱਚ ਬੜਾ ਫਸਿਆ ਪਿਆ ਹੈ, ਕਿਉਂਕਿ ਪਹਿਲਾਂ ਦੋ ਅੰਕਾਂ ਦਾ ਫਰਕ ਹੈ। ਹੁਣ ਇਸ ਵੇਲੇ ਤੇ ਅੰਮ੍ਰਿਤਪਾਲ ਜਾਣਦਾ ਹੋਵੇਗਾ ਔਰ ਸਿੱਧਵਾ ਪਾਲਿਆ ਦੇਖ ਔਰ ਤੇ ਕਹਿੰਦੇ ਉੱਤੇ ਧਰਮਪੁਰੇ ਵਾਲਾ ਵੇਖੋ ਸਾਹਮਣੇ ਮੈਦਾਨ ਦੇ ਵਿੱਚ ਅਗਲੀ ਕਬੱਡੀ ਪਾਈ ਹੋਈ ਹੈ। ਬਾਹਰਲੀ ਲਾਈਨ ਨੂੰ ਟੱਚ, ਪੈਰ ਟੱਚ ਹੋਣ ਕਰਕੇ ਫਾਉਲ ਹੋਇਆ, ਪੁਆਇੰਟ ਕੁਲਵਿੰਦਰ ਦਾ। ਮੈਂ ਵੀ ਅਮਰੀਕ ਸਿੰਘ ਕਾਂਗੇ ਵਾਲਾ ਵੀ ਆ ਗਿਆ, ਉਹ ਵੱਡੇ ਖਿਡਾਰੀ ਆ ਗਏ ਨੇ, ਉਹ ਵੀ ਮੈਚ ਬੜਾ ਫਸਵਾ ਹੋਣਾ। ਕਰਦੇ ਗੱਲ ਇਸ ਗੱਭਰੂ ਦੀ।
ਆਓ ਸਾਹਮਣੇ ਫਿਰ ਕਿਵੇਂ ਕਬੱਡੀ ਪੈ ਰਹੀ ਹੈ। ਮੈਨੂੰ ਲੱਗਦਾ ਮੈਨੂੰ ਲੱਗਦਾ ਉਹ ਗੱਲ ਹੋਰ ਤੋਂ ਹੋਰ ਹੁੰਦੀ ਲੱਗਦੀ ਹੈ। ਗੱਲ ਹੋਰ ਤੋਂ ਹੋਰ, ਉਹ ਪਿੱਲਿਆ ਗੱਲ ਹੋਰ ਤੋਂ ਹੋਰ, ਉਹ ਗੱਲ ਹੋਰ ਤੋਂ ਹੋਰ ਹੁੰਦੀ ਲੱਗਦੀ ਹੈ। ਇਹ ਕਹਿੰਦੇ Major League kabaddi federation ਖੇਡਦੀ ਆ। ਉਹ ਕੰਦਰੋਬੀਆ ਵਾਲੇ ਸੰਦੀਪ ਦੀ ਸੋਚ ਹੈ। ਉਹ ਕਹਿੰਦੇ ਦੁਆਵਾਂ ਸਭ ਲਈ ਹੈ। ਉਧਰ ਕਹਿੰਦੇ ਅੱਜ ਦੇ ਮੇਲੇ ਤੇ ਕਹਿੰਦੇ ਵੀ ਪਾਲਿਆ ਤੇਰੇ ਪਿੰਡ ਦਾ ਮੇਲਾ ਹੈ। ਪਾਲਾ ਘਲੋਟੀ ਵਾਲਾ ਪਾਲਾ ਕਿੱਥੇ? ਆਪਾਂ ਨੇ ਦੋ ਕਦਮ ਚੱਲ ਕੇ ਆ ਫਿਰ ਢੇਰੀਆਂ ਦੇ ਕੋਲੇ। ਆਪਾਂ ਦੁਨੀਆ ਨੂੰ ਦੱਸੀਏ ਵੀ ਕਿਵੇਂ ਮਿਹਨਤ ਕਰਕੇ ਪਾਲਾ ਕਿੱਥੋਂ ਕਿੱਥੇ ਪਹੁੰਚਿਆ। ਪਾਲਾ ਕਹਿੰਦੇ ਮਾਣ ਹੈ ਤੁਹਾਡੇ ਪਿੰਡਾਂ ਦਾ। ਹਾਂਜੀ ਉਸਤਾਦ ਜੀ।
ਅਮਰੀਕ ਸਿੰਘ, ਸਾਢੇ ਚਾਲੀ ਪੁਆਇੰਟ ਨੇ ਮਾਨ ਕਬੱਡੀ ਕਲੱਬ ਫਗਵਾੜਾ ਦੇ ਔਰ ਚੁਤਾਲੀ ਪੁਆਇੰਟ ਨੇ ਸ਼ਾਹਕੋਟ ਲਾਇਨਸ ਦੇ। ਇਸ ਮੁਕਾਬਲੇ ਵਿੱਚ ਸ਼ਾਹਕੋਟ ਲਾਇਨਸ ਦੀ ਟੀਮ ਜਿਹੜੀ ਹੈ ਜੇਤੂ ਰਹੀ ਹੈ।
ਕੀ ਹਾਲ ਆ, ਕਾਇਮ ਆ?
ਠੀਕ ਹੈ ਰੰਗੇ ਆ ਜੂਗਾ ਨਾਲ ਹੀ ਇਕੱਠੇ ਕਰਦੇ ਆ।
ਘੋੜੇ ਦੋ ਦੇ
ਰੁਪਿੰਦਰ ਤੁਹਾਡੀ ਗੱਲ ਕਰਦਾ ਬਾਈ। ਸੈੱਟ ਆ, ਘੋੜਾ ਆਉਣ ਲੈਣ ਦੇ। ਬਾਕੀ ਰੁਪਿੰਦਰ ਹੈਗਾ ਕੋਈ
ਆਵੇ ਆਉਂਦਾ ਰੁਪਿੰਦਰ, ਮਾੜਾ ਜਿਹਾ ਦੱਸ ਦਿਓ ਤੁਸੀਂ ਚੰਗਾ।
ਰੁਪਿੰਦਰ ਉਹ ਖੜਾ ਹਲੇ, ਉਹ ਫੈਨਾਂ ਤੋਂ ਬੇਲ ਨਹੀਂ ਮਾਰਿਆ ਉਹਨੂੰ।
ਅੱਛਾ, ਫੈਨ ਆ ਗਏ ਹਨਾ।
ਪਾਸੇ ਕਰਤੇ ਕਹਿਣਗੇ ਮੇਰੇ ਫੈਨ ਨਾਰਾਜ਼ ਕਰਤੇ।
ਹਾਂ ਹਾਂ, ਉਹ ਫਿਰਦਾ।
ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ ਭਰਾ ਨੂੰ। ਆਪਣਾ ਘੋੜਾ ਦੋਦੇ ਦਾ ਬਲੌਗ ਨਵਾਂ ਸਟਾਰਟ ਕੀਤਾ ਵਾ, ਸਾਰੇ ਭਰਾ ਚੈਨਲ ਸਬਸਕ੍ਰਾਈਬ ਕਰੋ। ਧੰਨਵਾਦ ਜੀ। ਓ ਭਜਾ ਤਾ ਦੱਸ ਤੈਨੂੰ
ਸਾਰੇ ਬੰਦੇ ਇੱਕ ਹੋ ਗਏ ਆਪਾਂ। ਤੈਨੂੰ ਪਤਾ ਹੈ।
ਮੈਂ ਤਾਂ ਉੱਤੇ ਮੈਂ ਦੇਖਦਾ, ਮੈਂ ਕਿਹਾ ਸਾਨੂੰ ਇੱਧਰ ਠਾਲਣਾ ਹੀ ਨਹੀਂ।
ਚੱਲ ਫਿਰ ਮਣਾ ਫੇਰ ਲਾ ਸ਼ੇਰੀ
ਮੈਂ ਲੱਜ ਨਹੀਂ ਦੇਖਣੀ, ਆ ਜਾ।
ਮੇਰੇ ਬੰਦੇ ਬੜੇ ਵਾਹ ਨਾ ਦੇ ਬੈਠ ਕੇ ਚੱਕੀ ਵਾਰੀ ਚੱਕੀ ਵਾਰੀ।
ਮੈਚ ਹੁਣ ਹੈਗਾ ਆਪਣਾ ਸੈਮੀ ਗੁਰਦਾਸਪੁਰ ਲਾਇਨਸ ਨਾਲ। ਚੱਲਦੇ ਆਂ ਗਰਾਊਂਡ 'ਚ, ਟੀਮ ਰੈਡੀ ਆ। ਮੈਚ ਗੁਰਦਾਸਪੁਰ ਨਾਲ ਆ ਬਈ।
ਹਾਂ, ਗੁਰਦਾਸਪੁਰ ਚਲਿਏ।
ਹਾਂਜੀ ਕੋਚ, ਮੈਚ ਕਿਹਦੇ ਨਾਲ ਆ ਸੈਮੀ?
ਮੈਂ ਤੇ ਆਪਣਾ ਹੈਗਾ ਗੁਰਦਾਸਪੁਰ ਲਾਈਨ ਨਾਲ ਹੋਰ ਕਿਆ।
ਗੁਰਦਾਸਪੁਰ ਲਾਇਨਸ ਨਾਲ। ਠੀਕ ਆ, ਓਕੇ ਆ, ਟੀਮ ਰੈਡੀ ਆ?
ਰੈਡੀ ਐਨ, ਓਕੇ ਰਿਪੋਰਟ ਆ ਫੁੱਲ ਬਾਬੇ ਦਾ ਕਿਰਪਾ ਰੱਖੇ।
ਠੀਕ ਆ, ਠੀਕ। ਤੇ ਅੱਜ ਦੂਜੇ ਕੋਚ ਨਹੀਂ ਆਏ?
ਕੋਚ ਕੰਮ ਪੈ ਗਿਆ ਜ਼ਰੂਰੀ ਕੋਈ, ਉੱਥੇ ਗਏ ਹੋਏ ਆ।
ਅੱਛਾ, ਤੇ
ਹਾਂ।
ਕਿਵੇਂ ਆ ਫਿਰ?
ਇਧਰਲੇ ਪਾਸੇ।
ਕਿਵੇਂ ਕਿਵੇਂ?
ਮੈਂ ਕਿਹਾ ਇਹ ਜਿਹੜਾ ਹੁਣ ਘੋੜੇ ਦਾ ਇਹ ਨਾ ਚੱਲਣਾ ਹੋਇਆ ਨਹੀਂ ਮੋਨੋਟਾਈਜ਼ ਹਲੇ ਤੇ ਉਹ ਵਿੱਕੀ ਨੂੰ ਨੰਬਰ ਦੇ ਬਾਈ ਨੂੰ, ਐਨੇ ਹੋ ਜਾਊਗਾ ਤਾਂ ਉਦੋਂ ਪੇਮੈਂਟ ਹੋ ਜੇ ਹਿਸਾਬ ਨਾਲ ਆਪਾਂ ਕਰਾ ਲਾਂਗੇ।
ਹਾਂ, Ghoda Doda ਹੋਣ ਵਾਲਾ, ਬਸ ਥੋੜਾ ਹੀ ਰਹਿ ਗਿਆ।
ਇੱਕ ਵਾਰੀ ਪੰਜ ਕੁ ਪਾ ਦੇ ਮੇਰਾ ਵੀਰ ਹਨੇ।
ਠੀਕ ਆ, ਠੀਕ ਆ।
ਅੱਛਾ ਕੋੜੇ ਭਰਾ ਮਾੜਾ ਜਿਹਾ ਰੱਖੀ ਯਾਰ ਸਾਡਾ ਖਿਆਲ ਹੈ ਨਾ। ਠੀਕ ਹੈ, thank you.
ਮੈਂ ਬਾਈ ਫਿਰ ਹੋਰ ਕਾਇਮ ਆ?
ਸਤਿ ਸ੍ਰੀ ਅਕਾਲ ਜੀ। ਕਿਰਪਾ ਮਾਰ ਤਾਂ ਤਾਂ ਵੀ ਇਲੈਕਸ਼ਨ।
ਤੇ ਕੱਪ ਵਧੀਆ ਚੱਲ ਰਹੇ ਆ?
ਹਾਂ, ਸਾਰਾ ਕੁਝ ਸਹੀ ਆ।
ਠੀਕ ਆ, ਦੋ ਕੱਪ ਹੋ ਗਏ ਤੇ ਦੋਨਾਂ ਤੇ ਆਪਣੀ ਟੀਮ ਜਿੱਤ ਗਈ ਬਾਬੇ ਦੀ ਕਿਰਪਾ ਨਾਲ। ਤੇ ਅੱਜ ਸੈਮੀ ਮੈਚ ਹੁਣ ਗੁਰਦਾਸਪੁਰ ਨਾਲ, ਕੀ ਖਿਆਲ ਆ, ਕਿਵੇਂ ਆ?
ਇਹ ਤਾਂ ਮੈਚ ਹੀ ਜਾ ਕੇ ਪਤਾ ਲੱਗਣਾ।
ਠੀਕ ਆ, ਹੋਰ ਸੈੱਟ ਆ ਸਰੀਰ?
ਸੈੱਟ ਆ, ਸੈੱਟ ਆ, ਓਕੇ ਚੱਲ ਭਰਾ।
ਠੀਕ ਆ।
ਗੋਡੀ ਲੱਗੀ ਮਿੱਤਰਾ, ਬਹਿ ਜਾ ਗੋਡੀ ਲੱਗੇ ਸੁਖਰਾਜ ਬੜੇ ਪਿੰਡੀਆ ਫੇਰ ਆ ਗਈ।
ਚੱਲੇ ਆ ਆਪਾਂ, ਸੈਮੀ ਮੈਚ ਆ, ਦੂਜਾ ਸੈਮੀ ਮੈਚ ਆ ਆਪਣਾ ਗੁਰਦਾਸਪੁਰ ਟੀਮ ਦੇ ਗੁਰਦਾਸਪੁਰ ਲਾਇਨਸ ਨਾਲ।
ਕਹਿੰਦੇ ਲਗਾਤਾਰ ਹੀ ਕਬੱਡੀਆਂ ਪਾਈ ਜਾਂਦਾ ਹੈ, ਨਾ ਅੱਕਦਾ ਨਾ ਥੱਕਦਾ। ਆ ਮੁੰਡਾ ਕਹਿੰਦੇ ਸਿਰੇ ਦੀਆਂ ਕਬੱਡੀਆਂ ਪਾ ਰਿਹਾ। ਹੁਣ ਚਾਰਾਂ ਦੇ ਵਿੱਚੋਂ ਦੇਖਾਂਗੇ, ਚਾਰਾਂ ਦੇ ਵਿੱਚੋਂ ਕੌਣ ਕੌਣ ਯਤਨ ਕਰੇਗਾ, ਨੰਬਰ ਕਿਹਦਾ?
ਤੇ ਚੱਲਦੇ ਆ ਆਪਾਂ ਗਰਾਊਂਡ 'ਚ। ਟੀਮ ਆਪਣੀ ਰੈਡੀ ਆ ਬਾਬੇ ਦੀ ਕਿਰਪਾ ਨਾਲ।
ਫੈਸਲਾ ਹੋ ਗਿਆ ਵੀ ਨੰਬਰ ਜਿਹੜਾ ਉਹ ਜਾਫੀਆਂ ਦੇ ਹਿੱਸੇ ਜਾ ਜੁੜਿਆ। ਹਰਸਿਮਰਨ ਮੰਡ, ਤਰਨ ਮੰਡ, ਡਾਕਟਰ ਪੰਨੂ, ਮਨੀ ਧਾਲੀਵਾਲ, ਆਕਾਸ਼।
ਕੱਲ ਸਾਰਿਆਂ ਦੇ ਇਕੱਠੇ ਟੰਗੇ ਹੋਏ ਐ, ਅੱਜ ਬਾਲ ਵੱਖਰਾ, ਉਦੋਂ ਦੀ ਰੀਤ ਵੱਖਰੀ। ਮੇਰੇ ਪੰਜਾਬੀ ਵੀਰੋ, ਦੇਖੋ ਅਜੀਤ ਸਿੰਘ ਮਾਨੜੀ ਵਰਗੇ, ਸੰਧੂ ਵਰਗੇ ਉਹ ਟੀਮ ਦੇ ਕੈਪਟਨ ਸਨ। ਬੜਾ ਪੰਜਾਬ ਦਾ ਪਹਿਲਾ ਮੈਚ ਹੈ ਜਿਹੜਾ ਉੱਨੀ ਸੌ ਬਵੰਜਾ ਵਿੱਚ ਖੇਡਿਆ ਗਿਆ। ਲਓ ਫਿਰ ਉਧਰਲੇ ਪਾਸੇ ਉਹ ਪੱਟਾਂ ਤੇ ਤਿੰਨ ਥਾਪੀਆਂ ਮਾਰੀਆਂ ਨੌਜਵਾਨ ਨੇ,
ਹਲਕਾ ਇਕੱਠਾ ਤੇ ਗਿਆ ਔਰ ਸੱਜੀ ਕੰਨੀ ਵਾਲੇ ਪਾਸੇ ਨੂੰ ਵਾਧਾ ਜਾਂਦਾ ਹੈ, ਜਿਹਨੇ ਜਲੰਧਰ ਦੇ ਬੜੇ ਪਿੰਡ ਦਾ। ਆਓ ਦੇਖੋ ਸਾਹਮਣੇ ਸ਼ਰਮਾ, ਇੱਕ ਓਮ ਮੂਲ ਸ਼ੰਕਰ ਦਾਸ ਹੋਏ ਰਾਜੇ ਦੇ ਪੰਡਤ, ਇੱਕ ਦੇਵੀ ਦਿਆਲ ਪੰਡਤ, ਇੱਕ ਸੁਰਖਪੁਰੀਆ ਪੰਡਤ, ਇੱਕ ਮਠੱਲਿਆਂ ਵਾਲਾ ਪੰਡਤ, ਇੱਕ ਬੁੱਲੇ ਵਾਲੀਆਂ ਪੰਡਤ। ਆਓ ਦੇਖੋ ਸਾਹਮਣੇ, ਆਓ ਮੇਰੀ ਸਾ ਅੱਜ ਕਬੱਡੀ ਯਾਰਾਂ ਦੀ ਇਹ ਖੇਡ ਵੱਡੇ ਸਰਦਾਰਾਂ ਦੀ ਜੂਝਦੇ ਨੇ। ਆ ਦੇਖ ਸਾਹਮਣੇ, ਆਹ ਥੋੜਾ ਪੱਟ ਲੈ ਕੇ ਵਾਪਸ ਅਗਲੀ ਕਬੱਡੀ ਪਾਉਣ ਲਈ ਫਿਰ ਫਿਰ ਜੋਤਾ ਜੋਤਾ ਕਹਿੰਦੇ ਮੈਂ ਬੁਲਾਈ ਹੈ। ਪਿਆਰਾ ਸਿੰਘ ਜੀ ਮੰਨ ਵੀ ਸਾਡੇ ਦਰਮਿਆਨ ਆਏ ਆ, ਜੀ ਆਇਆਂ ਨੂੰ ਆਖਾਂਗੇ। ਪਿਆਰਾ ਸਿੰਘ ਜੀ ਮੰਨ ਵੀ ਉਹ ਸਾਡੇ ਦਰਮਿਆਨ ਆਏ ਆ, ਇੱਥੇ ਪੁੱਜਣ ਤੇ ਉਹਨਾਂ ਦਾ ਵੀ ਧੰਨਵਾਦ। ਆਹ ਜੋਤਾ ਕਹਿੰਦੇ ਵੱਡੀ ਜੋੜ ਜੋ ਕਰਦਾ ਹੈ। ਅਗਲਾ ਨੰਬਰ ਇਸ ਚੋਬਰ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਅਗਲੀ ਰੇਡ ਕਹਿੰਦੇ ਪ੍ਰਦੁੰਮਨ ਆ ਗਿਆ। ਅਗਲੇ ਮੈਚ ਦੀਆਂ ਟੀਮਾਂ ਵੀ ਆ ਗਈਆਂ, ਸ਼ਬਸ਼ਪੁਰੀਆ ਸੁਲਤਾਨ ਵੀ ਪੁੱਜ ਗਿਆ, ਦੋਦਿਆਂ ਵਾਲਾ ਰੁਪਿੰਦਰ ਵੀ ਆ ਗਿਆ, ਤਰਵਿੰਦਰ ਫੋਨਾ ਵੀ ਆ ਗਿਆ, ਐਕਸ਼ਨ ਬੁਆਏ ਵੀ ਆ ਗਿਆ ਤੇ ਸਾਹੋ ਕਿਹੜਾ ਸਗਾਊ ਜਿਹਾ ਮੁੰਡਾ ਰਵੀ ਵੀ ਆ ਗਿਆ। ਆ ਪੈਂਦੀ ਹੋਈ ਰੇਡ ਹੁਣ ਚਾਰਾਂ ਦੇ ਵਿੱਚੋਂ ਕੌਣ ਕਿੰਨਾ ਟਿੱਪੇ ਪੈਂਦਾ ਹੈ? ਆ ਪ੍ਰਦੁੰਮਨ ਕਟੋਲੀਆ ਆਹ ਬਾਟਾ ਵੜਦਾ ਤੁਰਿਆ ਆਉਂਦਾ ਹੈ ਤੇ ਚਾਦਰ ਦੇਖ ਕੇ ਪੈਰ ਪਸਾਰਾ, ਕੱਲ ਛੱਡੀ ਨਾ ਤਕਦੀਰਾਂ ਤੇ ਮੰਜ਼ਿਲ ਦੇ ਵੱਲ ਜਾਣਾ। ਮੈਂ ਕਰਦਾ ਮਨ ਅਮੀਰਾਂ ਤੇ ਔਰ ਦੂਰ ਦਾ ਪਤਾ ਨਹੀਂ ਕੋਈ ਹੱਥ ਲਿਆਉਣਾ ਸਮੇਂ ਲੱਗੀ ਨੂੰ, ਮਿਹਨਤ ਵਾਲਾ ਨਾਕਾ ਲਾ ਕੇ ਘੇਰਾਂਗੇ ਜ਼ਰੂਰ ਤਰੱਕੀ ਨੂੰ, ਮਿਹਨਤ ਵਾਲਾ ਨਾਕਾ ਲਾ ਕੇ ਘੇਰਾਂਗੇ ਜ਼ਰੂਰ ਤਰੱਕੀ ਨੂੰ। ਆਹ ਕਹਿੰਦੇ ਗੁੱਜਰ ਦੀ ਰੇਡ।
ਜਿਹਨੂੰ ਟਰਨੈਡੋ ਦਾ ਖਿਤਾਬ ਮਿਲਿਆ ਹੈ। ਰੁਪਿੰਦਰਾ, ਟੇਕ ਧਰਤੀ ਮਾਂ ਨੂੰ ਮੱਥਾ, ਨੌਜਵਾਨਾਂ ਫਤਿਹ ਬੁਲਾ। ਇਹ ਹੈ ਕਬੱਡੀ ਦਾ ਟਰਨੈਡੋ, ਇਹਦੀ ਟਰਨ ਟਰਨੈਡੋ ਵਾਲੀ ਆ। ਫੜਿਆ ਹੋਇਆ ਗੁੱਟ ਲਾਇਆ ਹੋਇਆ ਰੋਪੜੀਆ ਜੱਟਾ ਔਰ ਸੁੱਟਦੀਆਂ ਗੁੰਜੀਆਂ ਖੂਹ ਦੇ ਵਿੱਚ ਨੌਜਵਾਨ ਨੇ।
ਕਿਹੜੀ ਟੀਮ ਕਿੰਨੇ ਨੰਬਰ ਲੈ ਕੇ ਬਾਜੀ ਮਾਰ ਗਈ ਹੈ, ਕਿਹੜੇ ਮੁੰਡੇ ਫਾਈਨਲ ਦੇ ਵਿੱਚ ਪ੍ਰਵੇਸ਼ ਕਰ ਗਿਆ। ਅਗਲੇ ਮੈਚ ਦੀਆਂ ਟੀਮਾਂ ਉਹ ਵੀ ਸੈਂਟਰ ਲਾਈਨ ਤੇ ਆ ਕੇ ਆਪੋ ਆਪਣੀਆਂ ਸਾਈਡਾਂ ਡਿਸਾਈਡ ਕਰ ਰਹੇ ਹਨ। ਇੱਕ ਵਾਰੀ ਫਿਰ ਤੋਂ ਸਾਡੇ ਸਾਰੇ ਪ੍ਰਬੰਧਕ ਵੀਰਾਂ ਦਾ ਤਹਿ ਦਿਲੋਂ ਧੰਨਵਾਦ, ਮੇਜਰ ਸਿੰਘ ਬਰਾੜ ਹੋਣਾ ਦਾ, ਹਰਮਪਾਲ ਲੰਡੇਕੇ ਹੋਣਾ ਦਾ, ਨਾਲ ਹੈਪੀ ਸਾਡਾ ਵੀਰ ਕੈਲਗਰੀ ਤੋਂ ਸਾਡੇ ਦਰਮਿਆਨ ਪੁੱਜਾ ਹੋਇਆ, ਅਨੂਪ ਪੰਧੇਰ ਹੋਣਾ ਦਾ, ਉਹਨਾਂ ਦੇ ਸਾਰੇ ਸਾਥੀਆਂ ਦਾ, ਘਲੋਟੀ ਪਿੰਡ ਦਾ, ਕੱਲੀ ਕੱਲੀ ਰੂਹ ਦਾ, ਸਾਰੇ ਇਹਨਾਂ ਦੇ ਵੀਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਬਬਲੂ ਯੂ ਐਸ ਏ, ਜਿਹਨਾਂ ਨੇ ਕੱਲ ਵੱਡਾ ਮੇਲਾ ਕਰਾਇਆ, ਉਹਨਾਂ ਦੇ ਸਾਥੀ ਕੀਪਾ ਟਾਂਡਾ, ਨਾਲ ਸੀਪਾ ਜਖਣਾ ਯੂ ਐਸ ਏ ਤੇ ਦਲੇਰ ਨਾਗਰਾ, ਉਹਨਾਂ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਮੈਂ ਵੀ ਅਮਰਪਾਲ ਭਾਈ ਦੱਸ ਵੀ ਕਿਹੜੇ ਮੁੰਡੇ ਕਿੰਨੇ ਨੰਬਰ ਲੈ ਕੇ ਬਾਜੀ ਮਾਰ ਗਏ ਹੈ। ਪਹਿਲੇ ਸੈਮੀ ਦੇ ਵਿੱਚੋਂ ਨਾਨਕਸਰ ਗੁਰਦਾਸਪੁਰ ਦੇ ਨੰਬਰ ਨੇ ਸਤਾਈ, ਸਤਾਈ, ਬੇ ਆਫ ਪਲੈਂਟੀ ਨਿਊਜ਼ੀਲੈਂਡ ਦੇ ਨੰਬਰ ਨੇ ਉਨਤਾਲੀ, ਇੱਕ ਘੱਟ ਚਾਲੀ, ਉਨਤਾਲੀ ਤੇ ਦੋ ਨੰਬਰ ਜਿਹੜੇ ਹੋਲਡ ਹੈ। ਖੋਲਣ ਵੀ ਆ ਗਿਆ ਹੈ ਵੀ ਗੁਰਵਿੰਦਰ, ਤੇਰਾ ਵੀ ਧੰਨਵਾਦ। ਪੂਰੀਆਂ ਸਿੰਸਰ ਵੀ ਆ ਗਿਆ ਹੈ, ਹੈਪੀ ਕੋਟਲਾ ਵੀ ਆ ਗਿਆ ਹੈ, ਨਾਲ ਗੌਰਵ ਚੀਮਾ ਵੀ ਆ ਗਿਆ ਹੈ। ਆਹ ਮੈਚ ਵੀ ਚੋਟੀ ਦਾ ਖੇਡਿਆ ਜਾਵੇਗਾ ਤੇ ਸਾਡੇ ਅਗਲੇ ਬੁਲਾਰੇ ਜਿਹਦਾ ਪ੍ਰਬੰਧਕਾਂ ਦਾ ਹੁਕਮ ਹੋਵੇਗਾ।
ਹੈਰੀ ਗਰੇਵਾਲ, ਇਹ ਸਭ ਇਹਨਾਂ ਦਾ ਧੰਨਵਾਦ ਹੈ, ਵੀਰ ਨੇ, ਸਾਡੇ ਭਾਈ ਨੇ, ਸਾਡੀਆਂ ਦੁਆਵਾਂ ਨੇ। ਹੁਣ ਮੈਚ ਕਹਿੰਦੇ ਐਨ ਚੋਟੀ ਦਾ ਸ਼ੁਰੂ ਹੋਣ ਲੱਗਿਆ ਹੈ। ਜਗ੍ਹਾ ਜੱਦੀਆਂ ਜੀ, ਕਿਰਪਾ ਕਰਕੇ ਗੱਡੀ ਕੋਲੇ ਪਹੁੰਚਣਗੇ। ਜਗ੍ਹਾ ਜੱਦੀਆਂ ਜੀ ਨੂੰ ਬੇਨਤੀ ਹੈ, ਇੱਕ ਕੋਈ ਮਰੂਤੀ ਸੁਜ਼ੂਕੀ ਦੀ ਗੱਡੀ, ਉਹਦੀ ਚਾਬੀ ਹੈ ਸਾਡੇ ਕੋਲੇ।
ਵਾਲਾ ਰਵੀ ਉਸ ਕੈਨੇਡਾ ਕੱਪ ਦਾ ਬੈਸਟ ਜਾਫੀ ਸੀਗਾ। ਇਸ ਮੁੰਡੇ ਨੇ ਰਿਕਾਰਡ ਪੈਦਾ ਕੀਤੇ ਨੇ। ਚੌਵੀ ਦੇ ਵਿੱਚ ਬੈਸਟ ਆ ਗਿਆ ਰੇਡਰ ਸ਼ਾਜੀ ਤੇ ਜਾਫੀਆਂ ਦੇ ਤੌਰ ਤੇ ਵਾਹਿਗੁਰੂ ਸੀਚੇ ਵਾਲੀ ਨੂੰ ਇਹ ਰੁਤਬਾ ਮਿਲਿਆ ਹੈ। ਅੱਜ ਘਲੋਟੀ ਦੇ ਵਿੱਚ ਕੌਣ ਬੈਸਟ ਆਊਗਾ, ਟਰੈਕ ਇਧਰ ਪਾਸੇ ਮੋਟਰਸਾਈਕਲਾਂ ਦਾ, ਬੁਲਟਾਂ ਦਾ ਕੌਣ ਜੇਤੂ ਬਣੇਗਾ, ਸਮੇਂ ਨੇ ਫੈਸਲਾ ਕਰਨਾ ਹੈ। ਹਾਂ, ਆਧਾ ਘੰਟਾ ਬਾਕੀ, ਪਰ ਇਹ ਮੋਸਟ ਵੈਲਿਊਏਬਲ ਇਹ ਹੱਕਦਾਰ ਸੀਗਾ। ਜੋ ਨੌਜਵਾਨ ਤਿਆਰ ਬਰ ਤਿਆਰ ਹੈ, ਦੋਦੇ ਪਿੰਡ ਵਾਲਾ ਰੁਪਿੰਦਰ, ਦੇਖਦੇ ਵੀ ਕਬੱਡੀ ਪਾਉਣ ਦੇ ਵਾਸਤੇ ਇਹਨੂੰ ਮੋਸਟ ਵੈਲਿਊਏਬਲ ਪਲੇਅਰ ਦਾ ਖਿਤਾਬ ਦਿੱਤਾ ਗਿਆ। ਪਹਿਲੀ ਕਬੱਡੀ ਪਾਉਣ ਦੇ ਵਾਸਤੇ ਬਿਲਕੁਲ ਹੱਦਿਆਂ ਦੇ ਵਿਚਕਾਰ ਦੋਦੇ ਕੌਣੀ ਵਾਲਾ ਰੁਪਿੰਦਰ ਸਿੰਘ ਔਰ ਉਧਰਲੇ ਪਾਸੇ ਚਾਰ ਜਾਫੀ ਮੰਨੇ ਪਰਮੰਨੇ, ਇੱਧਰ ਵੀ ਚਾਰ ਜਾਫੀ ਮੰਨੇ ਪਰਮੰਨੇ। ਸੋ ਗਰਾਊਂਡ ਆਪਾਂ ਹੁਣ ਕਲੀਅਰ ਕਰ ਦਈਏ ਮਿਹਰਬਾਨੀ ਕਰਕੇ। ਪਹਿਲੀ ਕਬੱਡੀ ਪਾਉਣ ਦੇ ਵਾਸਤੇ ਦੇਖਦੇ ਵੀ ਅੱਗੇ ਵੱਧ ਕੇ ਇੱਕ ਇੱਕ ਕਬੱਡੀ ਲੱਖ ਲੱਖ ਦੀ ਪੈਣ ਵਾਲੀ ਗੱਲ ਕਿ ਗੱਭਰੂ ਦੇਸ਼ ਪੰਜਾਬ ਦੇ ਵੇਖੋ ਕਿਸੇ ਦੇ ਚਾਲ ਆਹ ਗਲੀਆਂ ਚੌੜੀਆਂ ਛਾਤੀਆਂ, ਇਹ ਦਿੰਦੇ ਥਲ ਤੂਫਾਨ, ਇਹ ਅਮਰੀ ਗੁੱਡੀ ਚਾੜਦੇ ਟਾਕੀ ਲਾਉਂਦੇ ਵਿੱਚ ਸਮਾਨ, ਇਹ ਤਨਵਰ ਦੇ ਨਾਲ ਜੂਝਦੇ ਬਾਰਡਰ ਹੋਏਗਾ ਖੇਡ ਮੈਦਾਨ। ਇਹਨਾਂ ਵੇਖਣ ਦੇ ਉਦੋਂ ਝੂਲਦੀ ਯਾਰੋ ਦੇਸ਼ ਕੌਮ ਦੀ ਸ਼ਾਨ, ਤਾਈਓ ਰੱਬ ਵਰਗਾ ਹੈ ਦੋਸਤੋ, ਸਾਨੂੰ ਬਿਲਕ ਇਹਨਾਂ ਤੇ ਮਾਣ।
ਚਾਬੀ ਜਿਹੜੀ ਹੈ ਭਾਜੀ ਉਹਦੀ ਤਗੜਾ ਹੋਇਆ। ਲਓ ਕਹਿੰਦੇ ਦੂਜੇ ਦੀ ਪਹਿਲੀ ਪੈ ਗਈ ਹੈ ਮੇਰੇ ਮਿੱਤਰੋ। ਇਹ ਦੂਜਾ ਸੈਮੀ ਹੈ ਕਬੱਡੀ ਕਹਿੰਦੇ ਪਹਿਲੀ ਇਸ ਵੇਲੇ ਆਓ ਖੇਡ ਦੇ ਮੈਦਾਨ ਦੇ ਵਿੱਚ ਪੈ ਗਈ ਮੇਰੇ ਮਿੱਤਰੋ। ਇਹ ਕਹਿੰਦੇ ਰੁਪਿੰਦਰ ਦੋਦੇ ਪਿੰਡ ਦਾ, ਇਹ ਤਕੜਾ ਨਹੀਂ, ਇਹ ਬਾਹਲਾ ਤਕੜਾ ਤੇ ਬਾਹਲੇ ਤਕੜਿਆਂ ਨੂੰ ਉਹ ਘੋਟੀ ਚ ਕਹਿੰਦੇ ਬਾਹਲੇ ਤਕੜੇ ਉਹ ਮਿਲ ਮਿਲ ਕੇ ਰਹਿੰਦੇ ਆ। ਔਰ ਰੁਪਿੰਦਰ ਕਹਿੰਦੇ ਤਕੜਾ ਨੰਬਰ ਜੁੜ ਗਿਆ। ਆ ਦੀਪ ਹੈ ਮੇਰੇ ਮਿੱਤਰੋ, ਜਿਹੜਾ ਦੋ ਮੁਰਜੀ ਪਿੰਡ ਹੈ ਉਹ ਅੰਮ੍ਰਿਤਸਰ ਦੀ ਧਰਤੀ ਹੈ ਮੇਰੇ ਮਿੱਤਰੋ। ਉਹ ਜੱਗਾ ਚਾਬੀਆਂ ਨੇ ਹੁੰਦੀਆਂ ਲਾਹੌਰ ਨੂੰ, ਉਹ ਕਾਹਤੋਂ ਚੰਡੀਗੜ੍ਹ ਗੇੜੇ ਮਾਰਦੇ। ਉਹ ਜੱਗਾ ਚਾਬੀਆਂ ਨੇ ਹੁੰਦੀਆਂ ਲਾਹੌਰ ਨੂੰ, ਉਹ ਚੰਡੀਗੜ੍ਹ ਕਾਹਤੋਂ ਗੇੜੇ ਮਾਰਦੇ। ਉਹ ਸਾਹਮਣੇ ਦੇਖੋ ਇਸ ਵੇਲੇ ਅੰਮ੍ਰਿਤਸਰੀਆ ਨੰਬਰ ਜੁੜ ਗਿਆ। ਅਗਲੀ ਰੇਡ ਤੇ ਬੋਲ ਸਰਦਾਰ ਗੁਰਕੀਰਤ ਸਿੰਘ ਜੀ ਕੋਟਲੀ ਸਾਹਿਬ, ਸਾਬਕਾ ਮੰਤਰੀ ਪੰਜਾਬ ਪਹੁੰਚੇ ਹੋਏ ਨੇ। ਸਰਦਾਰ ਲਖਵੀਰ ਸਿੰਘ ਜੀ ਸਾਬਕਾ ਐਮਐਲਏ ਸਾਹਿਬ ਔਰ ਉੱਥੇ ਸਰਦਾਰ ਯਾਦਵਿੰਦਰ ਸਿੰਘ ਜੀ ਜੰਡਾਲੀ ਸਾਹਿਬ, ਚੇਅਰਮੈਨ ਜ਼ਿਲ੍ਹਾ ਪ੍ਰੀਸ਼ਦ ਲੁਧਿਆਣੇ ਤੋਂ ਵਿਸ਼ੇਸ਼ ਤੌਰ ਤੇ ਆਏ ਨੇ। ਬਹੁਤ ਵੱਡੀਆਂ ਹਾਜ਼ਰੀਆਂ ਨੇ। ਆਓ ਸਾਹਮਣੇ ਦੇਖੋ, ਆਓ ਕਹਿੰਦੇ ਸਫੀ ਇਸ ਵੇਲੇ ਟਰਾਈ ਕਰਦਾ ਆ। ਦੀਪ ਹੈ ਯਾਰ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਉਹ ਪਾਵਨ ਤੇ ਪਵਿੱਤਰ ਧਰਤੀ ਹੈ।
ਇਹਦਾ ਸ਼ਾਮ ਚੁਰਾਸੀ ਦੇ ਸਲਾਮੂ ਦੇ ਨਾਲ ਬਹੁਤ ਦੇਰ ਤੋਂ ਵੱਡਾ ਪਿਆਰ ਹੈ, ਭਰਾਵਾਂ ਵਰਗਾ ਪਿਆਰ। ਔਰ ਸ਼ਮਸਪੁਰੀਆ ਕਬੱਡੀ ਪਾਉਣ ਦੇ ਵਾਸਤੇ ਸੁਲਤਾਨ ਵਧਦਾ ਹੋਇਆ। ਤੀਹ ਜਨਵਰੀ ਨੂੰ ਭਾਸੋ ਦਾ ਕਬੱਡੀ ਕੱਪ ਹੋਊਗਾ। ਆ ਘਾਂਗੇ ਵਾਲਾ, ਘਾਂਗੇ ਵਾਲਾ ਡੱਕਣ ਦੀ ਕੋਸ਼ਿਸ਼ ਕਰਦਾ ਹੈ। ਆ ਪਰ ਧਾਵੀ ਦੇ ਹਿੱਸੇ ਦੇ ਵਿੱਚ ਤਾੜੀਆਂ ਵੱਜਦੀਆਂ ਨੇ, ਫਿਰ ਸਵਾਦ ਜਿਹਾ ਆ ਜਾਂਦਾ। ਇਹ ਮੁੰਡੇ ਦਿਲਾਂ ਦੇ ਉੱਪਰ ਰਾਜ ਕਰਨ ਵਾਲੇ ਕਬੱਡੀ ਖਿਡਾਰੀ ਨੇ। ਇਹ ਦੋਦੇ ਵਾਲਾ ਰੁਪਿੰਦਰ ਵਧਦਾ ਹੋਇਆ ਕਬੱਡੀ ਪਾਉਣ ਦੇ ਵਾਸਤੇ। ਇਹਦਾ ਸਟਾਈਲ ਬਹੁਤ ਵਧੀਆ, ਇਹਦੀ ਖੇਡ ਬੜੀ ਨਿਆਰੀ। ਲਵ ਮਾਲੀਏ ਵਾਲਾ ਕੋਸ਼ਿਸ਼ ਕਰਦਾ ਹੋਇਆ, ਸਫਲਤਾ ਇਸ ਰਾਜਾ ਦੇ ਕਦਮ ਚੁੰਮਦੀ ਹੋਈ। ਅਗਲੀ ਰੇਡ
ਅਗਲੀ ਸਮਾਪਤ ਹੈ।
ਵੇਲਾ ਲਲਤੋਂ ਜੀ, ਤਿੰਨੋਂ ਪਿੰਡ ਵਧੀਆ ਨੇ, ਲਲਤੋਂ ਝਾਂਡੇ।
ਬਹੁਤ ਬਹੁਤ ਧੰਨਵਾਦ ਜੀ। ਹਾਂਜੀ, ਹੈ ਆ ਗਿਆ ਜੀ। ਸਾਡੇ ਦਰਮਿਆਨ ਬਹੁਤ ਹੀ ਸਤਿਕਾਰਯੋਗ ਸਰਦਾਰ ਗੁਰਕੀਰਤ ਸਿੰਘ ਕੋਟਲੀ, ਸਾਬਕਾ ਮੰਤਰੀ ਪੰਜਾਬ, ਉਹਨਾਂ ਦੇ ਨਾਲ ਸਰਦਾਰ ਲਖਵੀਰ ਸਿੰਘ ਜੀ ਸਾਬਕਾ ਵਿਧਾਇਕ, ਉਹਨਾਂ ਦੇ ਨਾਲ ਸਰਦਾਰ ਯਾਦਵਿੰਦਰ ਸਿੰਘ ਜੀ ਜੰਡਾਲੀ ਸਾਹਿਬ, ਸਰਦਾਰ ਰੁਪਿੰਦਰ ਸਿੰਘ ਜੀ ਬਿੰਦੂ ਪ੍ਰਧਾਨ ਯੂਥ ਕਾਂਗਰਸ, ਸਰਦਾਰ ਕੱਢ ਕੇ ਸਾਡੇ ਦਰਮਿਆਨ ਹਾਜ਼ਰੀ ਲਵਾਈ। ਹੁਣ ਮੈਂ ਬੇਨਤੀ ਕਰੂੰਗਾ ਪ੍ਰਧਾਨ ਜੀ ਨੂੰ ਬਈ ਟੀਮ ਨੂੰ ਲਾਈਨ ਅਪ ਕਰ ਲੈਣ ਤਾਂ ਕਿ ਮੁੱਖ ਮਹਿਮਾਨਾਂ ਦੀ ਆਪਾਂ ਉਹਨਾਂ ਨਾਲ ਇੰਟਰੋਡਕਸ਼ਨ ਕਰਾ ਸਕੀਏ ਤੇ ਨਾਲ ਹੀ ਮੈਂ ਕਲੱਬ
ਸਾਰੇ ਪ੍ਰਮੋਟਰ ਐਲਾਨ ਕਰਦੇ ਆ ਵੀ ਸੱਸੀ ਰਸ਼ੀਦ ਦਾ ਆਉਣ ਵਾਲੇ ਕਿਸੇ ਵੀ ਵੱਡੇ ਕਬੱਡੀ ਕੱਪ ਦੇ ਉੱਤੇ ਬੁਲਟ ਮੋਟਰਸਾਈਕਲ ਦੇ ਨਾਲ ਵੱਡਾ ਸਨਮਾਨ ਕੀਤਾ ਜਾਵੇਗਾ, ਵੱਡਾ ਸਨਮਾਨ ਕੀਤਾ ਜਾਵੇਗਾ। ਭਾਈ ਸੱਸੀ ਰਸ਼ੀਦ ਦਾ ਵਾਧੂ ਮਾਨ ਪਾ ਦੇਣ। ਹਾਂ, ਲੜਕੀਆਂ ਦੇ ਟੀਮਾਂ ਲਾਈਨ ਅਪ ਹੈ।
ਕੁਝ ਸਨਮਾਨ ਜਿਹੜੇ ਆ ਉਹ ਕੀਤੇ ਜਾਣਗੇ ਨੋਨੀ ਫੁੱਲਾ। ਔਰ ਇਸ ਤੋਂ ਬਾਅਦ ਆ ਜਿਹੜਾ ਕੁੜੀਆਂ ਦਾ ਉਹ ਸ਼ੁਰੂ ਵਿੱਚ ਹੋਣਾ ਹੈ। ਕ੍ਰਿਸ਼ਨ ਜੀ, ਕ੍ਰਿਸ਼ਨ ਦੇਸ਼ਾ
ਫਾਦਰ ਸਾਹਿਬ ਪਹੁੰਚੇ ਨੇ ਗਲੈਡੀਏਟਰ ਕਬੱਡੀ ਕਲੱਬ ਪਰ ਆਸਟ੍ਰੇਲੀਆ ਵਾਲੇ। ਇਹਨਾਂ ਭਰਾ ਵੱਲੋਂ ਇੱਕ ਲੱਖ ਦੀ ਨਗਦ ਰਾਸ਼ੀ ਸੁੱਖ ਸੰਗੜੇਵਾਲ ਦਾ ਜਿਹੜਾ ਮਾਨ ਸਨਮਾਨ ਵਿਸ਼ੇਸ਼ ਤੌਰ ਤੇ ਕੀਤਾ ਜਾ ਰਿਹਾ। ਵੱਡਾ ਧੰਨਵਾਦ ਸਾਰੇ ਵੀਰਾਂ ਦਾ।
ਸਰਪੰਚ ਆਇਆ ਇੱਧਰ। ਹੈਲੋ, ਨੋਨੀ ਫੁੱਲਾਵਾਲ ਦੇ ਰੈਲ ਕੈਨੇਡਾ, ਇਹ ਭਰਾ ਸਾਡੇ ਜਿਹੜੇ ਸੁਨੇਹਾ ਲਾਉਂਦੇ ਆ, ਛੇ ਫਰਵਰੀ ਹੋਊਗੀ ਅਹਿਮਦਗੜ੍ਹ ਛੰਨਾ ਦੇ ਕਬੱਡੀ ਕੱਪ ਦੀ ਉੱਥੇ।
ਦੇਖੋ ਆਪਣੇ ਵਾਲੇ ਦੀ ਫੈਨ ਫੋਲੋਇੰਗ। ਵਾਹਿਗੁਰੂ ਇਦਾਂ ਹੀ ਕਿਰਪਾ ਰੱਖੇ, ਪ੍ਰਮਾਤਮਾ ਕਿਰਪਾ ਕਰੇ। ਫਾਈਨਲ ਮੈਚ ਆ ਹੁਣ ਇਸ ਤੋਂ ਬਾਅਦ।
ਸਾਡੇ ਵੱਡੇ ਵੀਰ, ਮੈਂ ਬੇਨਤੀ ਕਰੂੰਗਾ ਅਮਰੀਕ ਖੋਸਾ ਬੋਲਣਾ ਜੀ ਔਰ ਉਹਨਾਂ ਦੇ ਨਾਲ ਜਨਾਬ ਮੱਖਣ ਅਲੀ ਜੀ ਆਉਣਗੇ। ਗਰਾਊਂਡ ਕਲੀਅਰ ਕਰ ਲਈਏ ਭਾਈ, ਆਪਾਂ ਥੋੜੇ ਲੇਟ ਹੋ ਗਏ ਹਾਂ। ਜਲਦੀ ਤੋਂ ਜਲਦੀ ਰਹਿੰਦੇ ਕਬੱਡੀ ਪਲੇਅਰ, ਰਹਿੰਦੇ ਕਬੱਡੀ ਪਲੇਅਰ ਗਰਾਊਂਡ ਵਿੱਚ ਆ ਜਾਣਗੇ। ਰਹਿੰਦੇ ਕਬੱਡੀ ਪਲੇਅਰ।
ਇਹ ਕਿਹੜੇ ਸਦਾ ਲਈ ਮੰਜੇ ਤੇ ਪੈ ਗਿਆ। ਇਹਦੇ ਘਰ ਦਾ ਖਰਚਾ, ਇਹਦੀ ਰੋਜੀ ਰੋਟੀ ਕਬੱਡੀ ਤੋਂ ਚੱਲਦੀ ਹੈ। ਇਹ ਆਪਣੇ ਕਰਕੇ ਸੱਟ ਖਾ ਬੈਠਾ। ਮੈਂ ਸਭ ਨੂੰ ਬੇਨਤੀ ਕਰਦਾ, ਦਸ ਵੀ ਸੌ ਪੰਜਾਹ ਨਾਲ ਕੋਈ ਫਰਕ ਨਹੀਂ ਪੈਂਦਾ। ਲੈ ਵੀ ਭੂਰੇ, ਤੈਨੂੰ ਦੁਨੀਆ ਬਹੁਤ ਪਿਆਰ ਦੇਵੇਗੀ।
ਪੂਰੇ ਸੈਂਪਲੀ ਦੀ ਆਪਾਂ ਵੱਧ ਤੋਂ ਵੱਧ ਹੈਲਪ ਕਰਨੀ ਹੈ, ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ। ਜਿਹੜੇ ਇਹ ਸਾਈਕਲਾਂ ਦਾ ਡਾਕ ਦਾ ਦੋ ਸੌ ਸੋਲਾਂ ਨੰਬਰ ਹੈ, ਦੋ ਸੌ ਸੋਲਾਂ ਏ, ਰਸੀਦ ਏ ਦੋ ਸੌ ਸੋਲਾਂ, ਜੀਤਾ ਬਟਾਰੀ।
ਤੇ ਕਵਰ ਕਵਰ ਸਿੱਧੂ, ਉਹ ਕਹਿੰਦੇ ਰਵੀ ਨੇ ਤਿੰਨ ਜੱਫੇ। ਮੱਖਣ ਅਲੀ ਜੀ, ਇੱਕ ਵਾਰੀ ਕਹਿ ਲਓ ਇਕਾਹਠ ਹਜ਼ਾਰ ਦੇ।
ਹਜ਼ਾਰ ਦੇ ਹੋਣਗੇ ਪਰਵਿੰਦਰ ਕੈਲਗਰੀ ਦਾ, ਲਾਡੀ ਸਿੱਧੂ ਦਾ, ਗੁਰਵਿੰਦਰ ਚਹਿਲ ਦਾ ਤੇ ਗਗਨ ਸਿੱਧੂ ਤੇ ਹੈਪੀ ਕੈਲਗਰੀ। ਤਿੰਨ ਜੱਫੇ ਇਕਾਹਠ ਹਜ਼ਾਰ ਦਾ। ਆ ਇਧਰਲੇ ਪਾਸੇ ਜਾਗਰੀ ਵਾਲਾ ਦੇਖਦਾ ਵੀ ਹੱਥ ਹੋਈਆਂ ਕਮਾਲ। ਵੱਡਾ ਹੀ ਚਾਹੀਦਾ, ਜਿਗਰਾ ਵੀ ਵੱਡਾ ਚਾਹੀਦਾ ਕਬੱਡੀ ਖੇਡਣ ਦੇ ਵਾਸਤੇ। ਅਗਲੀ ਕਬੱਡੀ ਪਾਉਣ ਵਾਸਤੇ ਰੁਪਿੰਦਰ ਰਾਜਨ ਦੋਦੇ ਵਾਲਾ ਆ, ਦੂਸਰੇ ਪਾਸੇ ਕਰਦਾ ਮੋਹਿਤ ਡੀਂਗ ਵਾਲਾ ਕਮਾਲ, ਗਿੰਦਾ ਟਿੱਬੇ ਵਾਲਾ, ਲਵਲੀ ਮਹਿਮਦ ਵਾਲਾ ਤੇ।
ਜਿੱਤ ਲਿਆ ਅੱਜ ਸੋਨੀ ਫੱਕਰ ਝੰਡੇ ਨੇ ਬੁਲਟ ਮੋਟਰਸਾਈਕਲ। ਦੇਖੋ ਮਿੱਤਰੋ, ਬੈਸਟ ਜਾਫੀ ਵਾਲਾ ਬੁਲਟ, ਬੈਸਟ ਰੇਡਰ ਵਾਲਾ ਬੁਲਟ ਕੁਲਵਿੰਦਰ ਧਰਮਪੁਰਾ। ਕੱਲ ਵੀ ਬੈਸਟ ਨਿਕਲਿਆ ਮੋਹਰਾ ਨਸਲ ਦੀਆਂ ਝੋਟੀਆਂ ਤੇ ਅੱਜ ਫੇਰ ਬੁਲਟ ਦਾ ਬੈਸਟ ਨਿਕਲਿਆ ਧਰਮਪੁਰੇ ਵਾਲਾ ਕੁਲਵਿੰਦਰ। ਕਿਵੇਂ ਲੱਗਦੀ ਖੇਡ ਮਿੱਤਰੋ? ਸ਼ਾਹਕੋਟ ਟੀਮ ਆਪਣੀ ਅੱਜ ਫੇਰ ਫਸਟ ਸੀ, ਢਾਈ ਲੱਖ ਦੀ ਜੇਤੂ। ਹਾਂ ਹਾਂ, ਕਿਵੇਂ ਸੋਨੀ ਬਾਈ?
ਗੇਮ ਵੀ ਨਹੀਂ।
ਮੁਬਾਰਕਾਂ ਬਹੁਤ ਬਹੁਤ ਬੁਲਟ ਜਿੱਤੇ ਦੀਆਂ।
ਗੇਮ ਵੀ ਨਹੀਂ ਨਾ ਹੁਣ।
ਪਹਿਲਾ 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 ਬੁਲਟ ਜਿੱਤਿਆ।
ਓ ਯਾਰ, ਉਹ ਜਵਾਕ ਭੈਣ ਚੋ ਦੇਲਾ ਲੜਨ ਲੱਗ ਗਏ।
ਮੁਬਾਰਕਾਂ, ਚੱਲ ਬ్రో।
ਆ ਦੇਖੀ, ਆ ਜਵਾਕ ਨੂੰ ਭੈਣ ਚੋ ਲੜਾਉਣ ਲੱਗ ਗਏ।
ਸਾਰੇ ਵੀਰ ਦੋਦੇ ਦੀ ਟੀਮ ਦੇ ਵਲੌਗ ਦੇਖਣ ਲਈ ਆਪਣੇ ਚੈਨਲ ਘੋੜੇ ਦੋਦੇ ਨੂੰ ਜਰੂਰ ਸਬਸਕ੍ਰਾਈਬ।